ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲੋਟੂ ਸਰਕਾਰਾਂ ਮੁਰਦਾਬਾਦ। ਲੋਟੂ ਸਰਕਾਰਾਂ ਮੁਰਦਾਬਾਦ। ਝੋਨੇ ਦੀ ਖਰੀਦ ਜਲਦੀ ਸ਼ੁਰੂ ਕਰੋ। ਸ਼ੁਰੂ ਕਰੋ, ਸ਼ੁਰੂ ਕਰੋ। ਝੋਨੇ ਦੀ ਖਰੀਦ ਜਲਦੀ ਸ਼ੁਰੂ ਕਰੋ। ਸ਼ੁਰੂ ਕਰੋ, ਸ਼ੁਰੂ ਕਰੋ। ਪ੍ਰਧਾਨ ਸਾਹਿਬ, ਕਿਸਾਨ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਜੀ ਅਤੇ ਕਿਸਾਨ ਵੀਰੋ, ਆੜ੍ਹਤੀਏ ਵੀਰੋ ਅਤੇ ਮਾਰਕੀਟ ਕਮੇਟੀ ਦੇ ਸੀਨੀਅਰ ਅਫਸਰ, ਸੁਪਰਵਾਈਜ਼ਰ ਸਾਹਿਬ, ਉਹ ਵੀ ਹਾਜ਼ਰ ਨੇ। ਅੱਜ 7 ਤਰੀਕ ਹੋ ਗਈ ਹੈ, ਝੋਨੇ ਦੀ ਖਰੀਦ ਜਿਹੜੀ ਹੈ 7 ਦਿਨ ਲੇਟ ਹੋ ਗਈ ਹੈ ਸਰਕਾਰ ਦੇ ਆਪਣੇ ਮਿੱਥੇ ਹੋਏ ਸਮੇਂ ਤੋਂ। ਇਹ ਕੋਈ ਅੱਜ ਨਵਾਂ ਨਹੀਂ ਹੋਇਆ, ਇਹ ਬਹੁਤ ਲੰਬੇ ਸਮੇਂ ਤੋਂ ਇਹ ਵਰਤਾਰਾ ਜਿਹੜਾ ਵਾ ਵਾਪਰਦਾ ਆ ਰਿਹਾ ਮੰਡੀਆਂ ਦੇ ਵਿੱਚ, ਕਿਉਂਕਿ ਸਰਕਾਰਾਂ ਜਿਹੜੀਆਂ, ਉਹਨਾਂ ਦੀਆਂ ਜਿਹੜੀਆਂ ਨੀਤੀਆਂ ਵਾ, ਉਹ ਫਸਲਾਂ ਨੂੰ ਰੋਲ ਕੇ ਤੇ ਵੱਡੇ ਘਰਾਣਿਆਂ ਨੂੰ, ਸ਼ੈਲਰਾਂ ਨੂੰ, ਉੱਪਰਲਿਆਂ ਨੂੰ, ਜਿਨ੍ਹਾਂ ਚੌਲ ਖਰੀਦਣੇ ਆ ਤੇ ਐਕਸਪੋਰਟ ਕਰਨੇ ਆ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦਾ ਕਰਕੇ ਕਿਸਾਨਾਂ ਦਾ ਨੁਕਸਾਨ ਕੀਤਾ ਜਾਂਦਾ। ਮੈਂ ਲਗਭਗ ਜਦੋਂ ਦਾ ਮੰਡੀਕਰਨ ਸਿਸਟਮ ਬਣਿਆ ਹੈ, ਲੋਹੀਆਂ ਦੀਆਂ ਮੰਡੀਆਂ ਜਦੋਂ ਬਣੀਆਂ, ਉਦੋਂ ਤੋਂ ਲੈ ਕੇ ਬੜਾ ਨੇੜਿਓਂ ਵਾਚਦੇ ਆਏ ਆ ਵੀ ਇਹ ਝੋਨੇ ਦੇ ਵਿੱਚ ਕਦੇ ਸਿੱਲ ਆ ਜੀ, ਕਦੇ ਡਿਸਕਲਰ ਆ ਜੀ, ਮੋਇਸਚਰ ਜ਼ਿਆਦਾ, ਕਦੇ ਕੁਛ ਆ। ਉਹ ਤਾਂ ਕਰਦੇ ਰਹੇ ਇੰਸਪੈਕਟਰ ਜਾਂ ਉੱਪਰਲੇ ਸ਼ੈਲਰਾਂ ਦੇ। ਪਰ ਸਰਕਾਰ ਨੇ ਜਾਣ ਬੁੱਝ ਕੇ ਕਿਉਂ ਲੇਟ ਕੀਤਾ, ਦੋਹੋਂ ਸਰਕਾਰਾਂ ਜ਼ਿੰਮੇਵਾਰ ਨੇ। ਪੰਜਾਬ ਦੀ ਤੇ ਸੈਂਟਰ ਦੀ ਸਰਕਾਰ ਜਿਹੜੀ ਹੈ, ਉਹ ਹੁਣ ਹੀ ਕਿਉਂ ਪ੍ਰਬੰਧ ਕਰਨ ਲੱਗੀ ਹੈ ਜਗ੍ਹਾ ਦਾ? ਹੁਣ ਹੀ ਚੌਲਾਂ ਨੂੰ ਚੱਕਣ ਦਾ ਕਿਉਂ ਪ੍ਰਬੰਧ ਕਰ ਰਹੀ ਹੈ, ਜਦੋਂ 6 ਮਹੀਨਿਆਂ ਤੋਂ ਉਹ ਚੌਲ ਉੱਥੇ ਨਿਕਲ ਰਿਹਾ ਵਾ, ਉਹਦਾ ਨਾਲੋਂ ਨਾਲ ਅੱਗੇ ਉਹਨੂੰ ਭੇਜਣ ਦਾ ਕਿਉਂ ਨਹੀਂ ਪ੍ਰਬੰਧ ਕਰਦੀ? ਪੰਜਾਬ ਸਰਕਾਰ ਵੀ ਹੁਣ ਹਫ਼ਤਾ 10 ਦਿਨ ਪਹਿਲਾਂ ਚਿੱਠੀ ਕੱਢਣ ਡਈ ਹੈ ਸੈਂਟਰ ਗੌਰਮੈਂਟ ਨੂੰ ਵੀ ਇਹ ਜੀ ਹੁਣ ਚੌਲ ਚੁਕਾਇਆ ਜਾਵੇ। 6 ਮਹੀਨੇ ਸਰਕਾਰ ਕਿੱਥੇ ਸੀ? ਉਹਦੀ ਡਿਊਟੀ ਨਹੀਂ ਬਣਦੀ ਵੀ ਅਗਾਂਹ ਫਸਲ ਆਉਣ ਵਾਲੀ ਹੈ ਤੇ ਉਹਨੂੰ ਜਿਹੜੇ ਸ਼ੈਲਰ ਆ ਵਿਹਲੇ ਕੀਤੇ ਜਾਣ, ਜਿੱਥੇ ਝੋਨਾ ਲੱਗਣਾ ਤੇ ਨਵਾਂ ਚੌਲ ਲੱਗਣਾ।
ਤੇ ਸੈਂਟਰ ਗਵਰਨਮੈਂਟ ਉਦੋਂ ਦਾ ਕੀ ਕਰਦੀ ਹੈ? ਉਹਨੂੰ ਨਹੀਂ ਪਤਾ ਵੀ ਪੰਜਾਬ ਦੇ ਕਿਸਾਨ ਨੇ ਸਾਰੇ ਦੇਸ਼ ਦਾ ਢਿੱਡ ਭਰਨਾ ਹੈ ਤੇ ਉਹਨੇ ਅਨਾਜ ਤਿਆਰ ਕੀਤਾ ਪਿਆ, ਚੌਲ ਨਿਕਲਿਆ ਪਿਆ, ਉਹਨੂੰ ਚੁੱਕ ਕੇ ਆਪਣੇ ਗਾਂਹ ਗੋਦਾਮਾਂ 'ਚ ਜਿੱਥੇ ਜਿੱਥੇ ਭੇਜਣਾ, ਕਿਉਂ ਨਹੀਂ ਭੇਜਦੀ ਪਈ? ਹੁਣ ਹਫ਼ਤੇ 10 ਦਿਨਾਂ ਦੇ ਵਿੱਚ ਕਿੰਨਾ ਥਾਂ ਵਿਹਲਾ ਕਰ ਲੈਣਗੇ? ਇਹ ਤਾਂ ਨਾਲੋਂ ਨਾਲ ਇਹ ਸਰਕਾਰ, ਦੋਹਾਂ ਸਰਕਾਰਾਂ ਦਾ ਫੇਲੂਅਰ ਹੈ, ਇਹਨਾਂ ਦੀ ਨਲਾਇਕੀ ਹੈ ਤੇ ਕਿਸਾਨਾਂ ਨੂੰ ਲੁੱਟਣ ਦੀ ਇੱਕ ਨੀਤੀ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਮੀਡੀਆ ਨੂੰ ਬੇਨਤੀ ਕਰਦੇ ਹਾਂ, ਅਸੀਂ ਮੰਡੀਕਰਨ ਬੋਰਡ ਨੂੰ ਬੇਨਤੀ ਕਰਦੇ ਹਾਂ, ਆੜ੍ਹਤੀਆਂ ਨੂੰ ਬੇਨਤੀ ਕਰਦੇ ਹਾਂ ਵੀ ਕਿਸਾਨ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਲੁੱਟ ਨਹੀਂ ਹੋਣੀ ਚਾਹੀਦੀ ਤੇ ਝੋਨਾ ਖਰੀਦਣ ਦੇ ਵਿੱਚ ਕੋਈ ਵੀ ਦੇਰੀ ਨਹੀਂ ਹੋਣੀ ਚਾਹੀਦੀ, ਕਿਉਂਕਿ ਲੋਕ ਜਿਹੜੇ ਆ ਸੜਕਾਂ ਤੇ ਨਿਕਲਣ ਨੂੰ ਤਿਆਰ ਆ ਤੇ ਸਾਡੀਆਂ ਜਥੇਬੰਦੀਆਂ ਉਹਨਾਂ ਦੀ ਅਗਵਾਈ ਕਰਨਗੀਆਂ। ਇਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰਾਂ ਤੇ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੋਹੀਆਂ ਜਨਤਾ ਮੰਡੀ ਅਸੀਂ ਆੜ੍ਹਤੀਆਂ ਨਾਲ ਗੱਲਬਾਤ ਕਰ ਰਹੇ ਹਾਂ ਔਰ ਗੱਲਬਾਤ ਇਸ ਮੁੱਦੇ ਤੇ ਪਹੁੰਚੀ ਆ ਕਿ ਸਾਡੇ ਆੜ੍ਹਤੀਏ ਕਹਿ ਰਹੇ ਆ ਵੀ ਸਾਡੀ ਗੱਲਬਾਤ ਜਿਹੜੀ ਆ ਗੌਰਮੈਂਟ ਨਾਲ ਸੈਟਿੰਗ ਹੋ ਗਈ ਆ, ਪਰ ਹਜੇ ਤੱਕ ਸਾਨੂੰ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਪਰ ਅਸੀਂ ਅੱਜ ਮੰਡੀਆਂ ਦਾ ਰਾਊਂਡ ਲਾ ਰਹੇ ਹਾਂ, ਲੋਹੀਆਂ ਦਾ ਵੀ ਦੋਵਾਂ ਮੰਡੀਆਂ ਦਾ ਲਾਇਆ, ਸਾਡੇ ਉੱਧਰ ਤੋਰਨਾ ਮੰਡੀ ਆ, ਹੋਰਨਾਂ ਮੰਡੀਆਂ 'ਚ ਵੀ ਗਏ ਆ। ਪਰ ਕਿਸਾਨਾਂ ਦਾ ਝੋਨਾ ਜਿਹੜਾ ਵਾ ਉਹ ਬੋਹਲ ਲੱਗੇ ਪਏ ਆ ਤੇ ਮੌਇਸਚਰ ਉਹਨਾਂ ਦੀ ਕਿਸੇ ਦੀ 12, ਕਿਸੇ ਦੀ 13, ਕਿਸੇ ਦੀ 14। ਤਾਂ ਅੱਜ ਇਸੇ ਕਰਕੇ ਅਸੀਂ ਆੜ੍ਹਤੀਆਂ ਕੋਲ ਆਏ ਆ ਵੀ ਇਹਨਾਂ ਦਾ ਜਿਹੜਾ ਝੋਨਾ ਆ ਵੀ ਕਮ ਸੇ ਕਮ ਬੋਰੀਆਂ 'ਚ ਤਾਂ ਪਾਓ, ਜਿਹੜਾ ਇੰਨੀ ਮੌਇਸਚਰ ਘਟਦੀ ਆ ਤਾਂ ਉਹਦਾ ਝੋਨੇ ਦਾ ਜਿਹੜਾ ਝਾੜ ਨਹੀਂ ਨਿਕਲਦਾ। ਤੇ ਪਰ ਇਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਅੱਜ ਦੀ ਦਿਹਾੜੀ ਸਾਨੂੰ ਜਿਹੜਾ ਉਹ ਟਾਈਮ ਦੇ ਦਿਓ। ਤੇ ਨਾਲ ਸਾਡੇ ਨਾਲ ਮਾਰਕੀਟ ਕਮੇਟੀ ਦੇ ਸਾਡੇ ਵੀਰ ਵੀ ਬੈਠੇ ਆ, ਸੀਨੀਅਰ ਜਿਹੜੇ ਅਫਸਰ ਵਾ, ਤੇ ਇਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਕੱਲ੍ਹ ਤੋਂ ਜਿਹੜੀ ਇਹ ਪਰਚੇਜ ਅਸੀਂ ਪਵਾਵਾਂਗੇ, ਔਰ ਆੜ੍ਹਤੀਏ ਨੇ ਵੀ ਇਹ ਕਿਹਾ ਪਰਚੇਜ ਪਾ ਕੇ ਤੇ ਕੰਮ ਚਾਲੂ ਕੱਲ੍ਹ ਨੂੰ ਕਰਵਾ ਦਿਆਂਗੇ। ਪਰ ਅਸੀਂ ਇੱਕ ਗੌਰਮੈਂਟ ਨੂੰ ਗੱਲ ਕਹਿਣੀ ਚਾਹੁੰਦੇ ਆ ਕਿ ਦੇਖੋ, ਜੇ ਤੁਸੀਂ ਆੜ੍ਹਤੀਏ ਨੂੰ ਖਰਾਬ ਕਰੋਗੇ ਤੇ ਕਿਸਾਨ ਵੀ ਖਰਾਬ ਹੋਣਾ। ਅਸੀਂ ਇਹ ਗੱਲ ਤੁਹਾਨੂੰ ਕਹਿਣੀ ਚਾਹੁੰਦੇ ਆ ਵੀ ਨਾ ਅਸੀਂ ਆੜ੍ਹਤੀਏ ਨੂੰ ਖਰਾਬ ਹੋਣ ਦੇਣਾ ਤੇ ਨਾ ਅਸੀਂ ਕਿਸਾਨ ਨੂੰ ਖਰਾਬ ਹੋਣ ਦੇਣਾ, ਕਿਉਂਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਜੇ ਪੂਰੇ ਭਾਰਤ ਦੇ ਵਿੱਚ ਝੋਨਾ ਲਵਾਇਆ ਤੇ ਤੁਸੀਂ ਲਵਾਇਆ, ਚਾਹੇ ਬਾਸਮਤੀ ਲਵਾਈ ਆ, ਚਾਹੇ ਮੌਕੇ ਦੀਆਂ ਕੋਈ ਵੀ ਫਸਲਾਂ ਚੱਲ ਰਹੀਆਂ, ਉਹਨਾਂ ਦੀ ਜ਼ਿੰਮੇਵਾਰ ਜਿਹੜੀ ਹੈ ਪੰਜਾਬ ਔਰ ਸੈਂਟਰ ਗੌਰਮੈਂਟ ਆ। ਤੇ ਅਸੀਂ ਇੱਕ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਜੋ ਇਹਨਾਂ ਦਾ ਬਣਦਾ ਹੱਕ ਆ ਆੜ੍ਹਤੀਆਂ ਦਾ, ਉਹ ਇਹਨਾਂ ਨੂੰ ਦਿਓ। ਔਰ ਦੂਸਰੇ ਪਾਸੇ ਗੱਲ ਆ ਰਹੀ ਆ ਕੋਈ ਹਾਈਬ੍ਰਿਡ ਝੋਨੇ ਦੀ।
ਉਹਨਾਂ ਦੇ ਉੱਤੇ ਵੀ ਕਿਸਾਨ ਨੂੰ ਕੋਈ ਕਾਟ ਨਾ ਲਾਈ ਜਾਵੇ। ਉਹਨਾਂ ਨੂੰ ਵੀ ਜਿਸ ਤਰ੍ਹਾਂ ਉਹ ਆ ਰਿਹਾ, ਉਸੇ ਤਰ੍ਹਾਂ ਦੂਸਰੇ ਝੋਨੇ ਜਿੱਦਾਂ ਵਿਕ ਰਹੇ ਆ, ਉਸੇ ਤਰ੍ਹਾਂ ਇਹਨਾਂ ਦਾ ਵੀ ਜਿਹੜੀ ਪਰਚੇਜ ਪੈ ਕੇ ਪੂਰੇ ਰੇਟ ਤੇ ਕਿਸਾਨ ਨੂੰ ਜਿਹੜਾ ਮਿਲਣਾ ਚਾਹੀਦਾ। ਤੇ ਤੀਸਰੀ ਗੱਲ ਆ, ਕਿਸਾਨਾਂ ਨੂੰ ਇੱਕ ਬੇਨਤੀ ਕਰਦੇ ਆ ਅਸੀਂ ਕਿ ਜਿਹੜਾ ਝੋਨਾ ਵਾ ਆਪਣਾ, ਦੋ ਚਾਰ ਬੁੱਕ ਝਾੜ ਕੇ ਉਹਦੀ ਮੌਚਰ ਜ਼ਰੂਰ ਚੈੱਕ ਕਰ ਲਿਆ ਕਰੋ, ਵੀ ਉਹਨੂੰ ਮੁੜ ਕੇ ਕਟਵਾਇਆ ਕਰੋ। ਜਿਹੜਾ ਪੂਰੀ ਮੌਚਰ ਨਾਲ 17 ਦੇ ਏੜ ਗੇੜ ਜਦੋਂ ਉਹਦੀ ਮੌਚਰ ਹੋਵੇ ਤੇ ਮੰਡੀਆਂ ਦੇ ਵਿੱਚ ਚੰਗੀ ਤਰ੍ਹਾਂ ਸੁਕਾ ਕੇ ਲਿਆਓ। ਦੇਖੋ, ਮੁੜ ਕੇ ਆੜ੍ਹਤੀਏ ਵੀ ਸਾਨੂੰ ਇਹ ਗੱਲ ਕਹਿ ਰਹੇ ਵੀ ਜਿਹੜੀ ਵੱਧ ਮੌਚਰ ਵਾਲਾ ਵਾ, ਉਹ ਸਾਡੇ ਵਾਸਤੇ ਮੁਸੀਬਤ ਬਣਦੀ ਆ। ਤੇ ਤੀਸਰੇ ਪਾਸੇ, ਚੌਥੇ ਪਾਸੇ ਗੱਲ ਆ ਗਈ ਕੰਪੈਨ ਵਾਲਿਆਂ ਦੀ। ਕੰਪੈਨ ਵਾਲੇ ਵੀਰਾਂ ਨੂੰ ਵੀ ਇਹ ਇੱਕ ਬੇਨਤੀ ਕਰਦੇ ਆ ਕਿ ਜਿਹੜਾ ਤੁਹਾਨੂੰ ਕੋਈ ਗੌਰਮੈਂਟ ਨੇ ਟਾਈਮ ਲਿਖਿਆ ਸਵੇਰ ਨੂੰ 10 ਵਜੇ, ਸ਼ਾਮ ਨੂੰ 6 ਵਜੇ, ਇਹ ਵੀਰੇ ਇੱਥੋਂ ਤੱਕ ਹੀ ਆਪਣੀ ਸੀਮਿਤ ਰੱਖੋ ਟਾਈਮ ਨੂੰ, ਕਿਉਂਕਿ ਮੁੜ ਕੇ ਜਦੋਂ ਕੋਈ ਗੱਲਬਾਤ ਹੁੰਦੀ ਆ ਤਾਂ ਫੇਰ ਤੁਸੀਂ ਕਹਿੰਦੇ ਆ ਕਿ ਸਾਡੇ ਨਾਲ ਧੱਕਾ ਹੋ ਗਿਆ। ਉਹ ਆਪਦਾ ਸਵੇਰ ਨੂੰ ਵੀ ਟਾਈਮ ਨਾਲ ਚਲਾਓ, ਸ਼ਾਮਾਂ ਨੂੰ ਟਾਈਮ ਨਾਲ ਬੰਦ ਕਰ ਦਿਓ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।